ਇਹ ਜਦੋਂ ਚੇਤ ਦਾ ਮਹੀਨਾ ਚੱਲੇਗਾ, ਪਹਿਲੇ ਮੰਗਲ ਦੇ ਅਰਥ ਜ਼ਰੂਰ ਕਰਨੇ ਚਾਹੀਦੇ ਹੈ। ਜਦੋਂ ਫੱਗਣ ਦੇ ਮਹੀਨੇ ਸੰਗਰਾਂਦ ਆਵੇ ਤਾਂ ਇਹ ਮਗਰਲਾ ਸਤੋਤਰ ਰੂਪ ਜਿਨ ਜਿਨ ਨਾਮ ਧਿਆਇਆ, ਇਹਦੇ ਅਰਥ ਕਰਨੇ ਚਾਹੀਦੇ ਹੈ। ਇਹ 14 ਪੌੜੀਆਂ ਵਾਲੀ 12 ਮਾਹਾ ਉਚਾਰਨ ਕੀਤਾ ਗੁਰੂ ਸਾਹਿਬ ਜੀ ਨੇ। ਦਰਸ਼ਨਾਂ ਦਾਨ ਮੰਗੀਏ, ਮਹਾਰਾਜ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ। ਇਸ ਪ੍ਰਕਾਰ ਅੱਜ ਤਖਤ ਸਾਹਿਬ ਦੇ ਉੱਤੇ ਫੱਗਣ ਦੇ ਮਹੀਨੇ ਦੀ ਸੰਗਰਾਂਦ ਦਾ ਸੰਗਤਾਂ ਨੂੰ ਪੁਰਬ ਮਨਾਇਆ ਹੈ। ਸਤਿਗੁਰੂ ਕਿਰਪਾ ਕਰੇ, ਆਪਦੀ ਸਿੱਖੀ ਬਖਸ਼ੇ ਅਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਆਪਦੇ ਪਿਆਰ ਵਿੱਚ ਤਿਰੰਗੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਲ ਗੁਣ ਆਨੰਦ ਉਪਾਰਜਨ, ਹਰ ਸੱਜਣ ਪ੍ਰਗਟੇ ਆਏ। ਫਲ ਗੁਣ ਆਨੰਦ ਉਪਾਰਜਨ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਇ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜੇਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਇ। ਹਲਤ ਪਲਤ ਸਵਾਰਿਓ ਨੂੰ, ਨਿਹਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਆ ਨੂੰ, ਬਹੁੜ ਨ ਜਨਮੈ ਧਾਇ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨ ਤਮਾਇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਾਹ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ, ਭਉਜਲ ਬਿਖਮ ਧਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ। ਕੂੜ ਗਏ ਦੁਬਦਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵ ਦੇ, ਮਨ ਅੰਦਰ ਏਕ ਧਰੇ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲਗੁਣ ਆਨੰਦ ਉਪਾਰਜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਅੱਜ ਫੱਗਣ ਦੇ ਮਹੀਨੇ ਦੀ ਸੰਕਰਾਂਤ ਹੈ। ਸਤਿਗੁਰੂ ਗੁਰੂ ਕਲਗੀਧਰ ਦੇ ਅਵਤਾਰ ਸਥਾਨ ਵਿੱਚ ਸੰਗਤਾਂ ਇਕੱਤਰ ਹੋਈਆਂ ਹਨ। ਇਹ 12 ਮਹੀਨਾ ਗੁਰੂ ਮਹਾਰਾਜ ਸਾਹਿਬ ਜੀ ਨੇ 12 ਮਹੀਨਿਆਂ ਦੁਆਰਾ ਉਪਦੇਸ਼ ਬਖਸ਼ਿਆ ਹੈ। ਜਿਸ ਬਾਣੀ ਦਾ 12 ਨਾਮ 12 ਮਾਹ ਹੈ, 12 ਮਹੀਨਿਆਂ ਦੁਆਰਾ ਉਪਦੇਸ਼। ਪਹਿਲੀ ਪੌੜੀ ਵਿੱਚ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਹੈ ਕਿ ਮਹਾਰਾਜ ਕੀਤਿਆਂ ਕਰਮਾਂ ਨਾਲ ਵਿਛੜ ਗਏ, ਕਿਰਪਾ ਕਰਕੇ ਮੇਲ ਲਓ। ਮਹੀਨੇ ਦੇ ਉਚਾਰਨ ਵਿੱਚ ਚੇਤ ਦਾ ਮਹੀਨਾ ਮਨੁੱਖਾ ਜਨਮ ਹੈ, ਵਾਹਿਗੁਰੂ ਨੇ ਆਪਦੇ ਚੇਤਨ ਵਾਸਤੇ ਦਿੱਤਾ ਹੈ। ਅਤੇ ਵਿਸਾਖ ਦਾ ਮਹੀਨਾ ਉਸ ਪਰਮੇਸ਼ਰ ਦੇ ਪ੍ਰਾਪਤੀ ਵਾਸਤੇ ਸਭ ਸੰਗਤ ਦੀ ਸ਼ੌਂਕ ਅਵਸਥਾ ਸਾਡੇ ਅੰਦਰ ਹੋਣੀ ਚਾਹੀਦੀ ਹੈ। ਜੇਠ ਦਾ ਮਹੀਨਾ ਹੈ, ਤਰ ਤੀਬਰ ਤਰ ਤਮ ਵਿਰਾਗ ਚਿੱਤ 'ਚ ਹੋਣਾ ਚਾਹੀਦਾ ਹੈ। ਹਾੜ ਦਾ ਮਹੀਨਾ ਹੈ, ਆਸਾ ਦੇ ਹੜ੍ਹ ਵਗ ਰਹੇ ਹੈ ਜਿੱਥੇ, ਉਸ ਆਸਾ ਨੂੰ ਨਿਵਰਤ ਕਰਕੇ ਆਸਾਰ ਸੋ ਹੁੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਵਾਸ ਫਿਰਦਾ ਹੋਣਾ ਚਾਹੀਦਾ ਹੈ। ਅਤੇ ਸਾਉਣ ਦਾ ਮਹੀਨਾ ਬੱਦਲ ਵਰਨ ਦੀ ਜਿਵੇਂ ਰੁੱਤ ਹੁੰਦੀ ਹੈ, ਇਵੇਂ ਗੁਰੂ ਸਾਹਿਬ ਦੇ ਉਪਦੇਸ਼ ਦਾ ਵਕਤ ਹੈ, ਉਹ ਸ਼ੌਂਕ ਅਵਸਥਾ ਹੋਣੀ ਚਾਹੀਦੀ ਹੈ। ਭਾਦੋਂ ਦੇ ਮਹੀਨੇ 'ਚ ਜਿਵੇਂ ਸਾਹਿਬ ਸੰਗਤ ਜੀ ਬਹੁਤ ਸਾਰੇ ਦੁਆਇਤ ਭਾਵ ਲੱਗੇ ਰਹਿੰਦੇ ਜਿਹੜੇ ਪੁਰਖ, ਇਹ ਭਾਦੋਂ ਦਾ ਮਹੀਨਾ ਹੈ, ਪਰ ਸੋ ਭਾਦੇ ਨਰਕ ਨ ਪਾਈਏ ਗੁਰ ਰੱਖਣ ਵਾਲਾ ਹੇਤ। ਜਿਹੜਾ ਸਤਿਗੁਰਾਂ 'ਚ ਪ੍ਰੇਮ ਰੱਖਣ ਵਾਲਾ ਉਹ ਦੁਆਇਤ ਭਾਵ ਵਾਲੇ ਜੀਆਂ 'ਚ ਰਹਿੰਦਾ ਹੋਇਆ ਵੀ ਨਰਕ 'ਚ ਨਹੀਂ ਪਾਇਆ ਜਾਏਗਾ। ਅਤੇ ਅੱਗੇ ਅੱਸੂ ਦਾ ਮਹੀਨਾ ਹੈ, ਅੱਸੂ ਦਾ ਮਹੀਨਾ ਚਾਰ ਚੁਫੇਰੇ ਪਰਮੇਸ਼ਰ ਦੇ ਨਾਮ ਦਾ ਸਰਵਣ ਕਰਨਾ ਹੈ। ਅਤੇ ਕੱਤੇ ਦਾ ਮਹੀਨਾ ਜੀਵ ਜਿਵੇਂ ਹਾੜੀਆਂ ਨੂੰ ਬੀਜਦੇ ਹਨ, ਉਹ ਕਰਮ ਦੇ ਕੱਤ ਕਰਨ ਦਾ ਸਮਾਂ ਹੈ। ਨਿਸ਼ਕਾਮ ਕਰਮ ਕਰਕੇ ਜਿਹੋ ਜਿਹੇ ਜੀਵ ਕਰਮ ਕਮਾਉਂਦਾ ਉਹਨਾਂ ਦਾ ਫਲ ਭੋਗਣਾ ਪੈਂਦਾ ਹੈ। ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਕੱਤਕ ਵਿੱਚ ਜੇ ਸਾਧ ਸੰਗਤ ਪ੍ਰਾਪਤ ਹੋ ਜੇ ਫਿਰ ਸਾਰੀਆਂ ਚਿੰਤਾ ਛੁੱਟ ਜਾਂਦੀਆਂ ਹਨ। ਅਤੇ ਮੱਘਰ ਦਾ ਮਹੀਨਾ ਜਿਹੜਾ ਹੈ, ਇਹ ਮੇਰਾ ਘਰ ਜਿਹੜਾ ਮਨੁੱਖਾ ਦੇਹ ਹੈ, ਇਹਦੇ ਵਿੱਚ ਸਾਧ ਸੰਗਤ ਜੀ ਵਾਹਿਗੁਰੂ ਨੂੰ ਅਰਾਧਨਾ ਚਾਹੀਦਾ ਹੈ, ਫਿਰ ਉਸ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਫਿਰ ਜਨਮਾਂ 'ਚ ਨਹੀਂ ਆਈਦਾ। ਪੋਹ ਦਾ ਮਹੀਨਾ ਬਿਰਧ ਅਵਸਥਾ ਦੀ ਨਿਆਈ ਹੈ। ਉਹ ਪੋਹ ਜੇ ਪਾਲਾ ਪੈਂਦਾ ਹੈ, ਇਹ ਬਿਰਧ ਅਵਸਥਾ ਜੜਦਾ ਬਿਰਤੀ ਹੋ ਜਾਂਦੀ ਹੈ, ਇੰਦਰੇ ਸਿਥਲ ਹੋ ਜਾਂਦੇ ਹੈ, ਇਹੀ ਜਿਹੀ ਹਾਲਤ ਹੁੰਦੀ ਹੈ। ਉਸ ਪੋਹ ਦੇ ਮਹੀਨੇ ਵਿੱਚ ਜਿਹੜੇ ਮਹਾਰਾਜ ਦੇ ਪ੍ਰੇਮ ਦੇ ਕੰਠ ਜਮਲੇ ਰਹਿੰਦੇ ਹੈ, ਉਹਨਾਂ ਨੂੰ ਪਾਪਾਂ ਦਾ ਪਾਲਾ ਨਹੀਂ ਲੱਗਦਾ, ਉਹਨਾਂ ਨੂੰ ਜੜਤਾ ਰੂਪੀ ਪਾਲਾ ਨਹੀਂ ਲੱਗਦਾ ਹੈ। ਉਹਨੂੰ ਪੋਹ ਦੇ ਮਹੀਨੇ ਦਾ ਸਦਾ ਸੁੱਖ ਹੁੰਦਾ ਹੈ। ਸਾਧ ਸੰਗਤ ਜੀ, ਜਿਸ ਨੂੰ ਮਹਾਰਾਜ ਸਾਹਿਬ ਬੇਪਰਵਾਹ ਬਖਸ਼ ਲੈਂਦੇ ਹਨ। ਇਸੇ ਪ੍ਰਕਾਰ ਮਾਘ ਦਾ ਮਹੀਨਾ ਹੈ ਪਰਮੇਸ਼ਰ ਦੇ ਚੇਤੇ ਕਰਨ ਦਾ। ਇਸ ਮਾਘ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਦਾ ਪੁਰਬ ਦੇ ਪ੍ਰਯਾਗਰਾਜ ਦੇ ਉੱਤੇ ਮਹਾਤਮਾ ਦਾ ਇਕੱਤਰਤਾ ਹੁੰਦੀ, ਕੁੰਭ ਲੱਗਦੇ। ਇਸੇ ਪ੍ਰਕਾਰ ਸਾਧ ਸੰਗਤ ਜਿਹੜੀ ਹੈ, ਇਹ ਸਾਧ ਸੰਗਤ ਦੀ ਮਾਘ ਦਾ ਮਹੀਨਾ ਹੈ ਤੇ ਇਸ ਅੰਦਰ ਜਿਹੜਾ ਕਥਾ, Kirtan ਅਤੇ ਮਹਾਰਾਜ ਸਾਹਿਬ ਦਾ ਸਰਵਣ ਮਨਨ ਧਿਆਸਨ, ਇਹ ਸਾਧ ਸੰਗਤ ਦੀ ਕਰਮ ਦੇ ਜਿਹੜੀ ਸੇਵਾ ਦੀ ਸਿੱਖਿਆ ਹੈ, ਇਹ ਜਮਨਾ ਵਗ ਰਹੀ ਹੈ। ਜਿਹੜੀ ਭਗਤੀ ਦੀ ਸਿੱਖਿਆ ਹੈ, ਇਹ ਗੰਗਾ ਵਗ ਰਹੀ ਹੈ। ਜੋ ਗਿਆਨ ਦੀ ਵਿਚਾਰ ਹੈ, ਇਹ ਸਰਸਵਤੀ ਵਗ ਰਹੀ ਹੈ। ਇਹ ਸੋਹਣੀ ਤ੍ਰਿਵੇਣੀ ਬਣੀ ਹੋਈ ਹੈ। ਸਾਧੂਆਂ ਦੀ ਸੰਗਤ 'ਚ ਧੂੜ ਵਿੱਚ ਇਸ਼ਨਾਨ ਕਰੀਏ, ਜਨਮਾਂ ਜਨਮਾਂ ਦੀ ਕਰਮਾਂ ਦੀ ਮੈਲ ਉਤਰ ਜਾਂਦੀ ਹੈ। ਇਸ ਪ੍ਰਕਾਰ ਮਾਘ ਦੇ ਮਹੀਨੇ ਦੁਆਰਾ ਹਜ਼ੂਰ ਕਾ ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਹੁਣ ਫੱਗਣ ਦੁਆਰਾ ਗੁਰੂ ਸਾਹਿਬ ਉਪਦੇਸ਼ ਬਖਸ਼ਦੇ ਹਨ।
ਵਾਹਿਗੁਰੂ ਸਾਹਿਬ ਜੀਓ। ਫਲਗੁਣ ਆਨੰਦ ਉਪਾਰਜਨ।
ਫਲਗੁਣ ਆਨੰਦ, ਫਲਗੁਣ ਫੱਗਣ ਦਾ ਨਾਮ ਹੈ। ਫੱਗਣ ਦੇ ਮਹੀਨੇ ਵਿੱਚ ਜਿਸ ਪ੍ਰਕਾਰ ਪਤਝੜੀ ਰੁੱਤ ਜਿਹੜੀ ਹੈ, ਉਸ ਤੋਂ ਮਗਰੋਂ ਬਸੰਤ ਰੁੱਤ ਆਉਂਦੀ ਹੈ ਤੇ ਚੜ੍ਹਦੇ ਦੇ ਨਾਲ, ਇਸੇ ਪ੍ਰਕਾਰ 84 ਲੱਖ ਜੂਨ ਜਿਹੜੀ ਗੁਜ਼ਰ ਗਈ ਹੈ, ਪਤਝੜੀ ਦੀ ਰੁੱਤ ਵੀ ਨਹੀਂ ਆਈ ਹੈ। ਇਹਦੇ ਮਗਰੋਂ ਸਾਧ ਸੰਗਤ ਜੀ, ਇਹ ਚੇਤ ਦੇ ਮਹੀਨੇ ਵਾਂਗੂ ਮਨੁੱਖਾ ਜਨਮ ਰੁੱਤ ਇਹ ਹੋਲੀਆਂ ਜਿਵੇਂ ਖੇਡਦੇ ਆ ਲੋਕ, ਤੇ ਉਹ ਪਰਮੇਸ਼ਰ ਦੇ ਨਾਲ ਹੋਲੀ ਕੀਨੀ ਸੰਤ ਸੇਵ। ਸਾਧ ਸੰਗਤ ਦੀ ਜਿਹੜੀ ਟਹਿਲ ਕਰਨੀ ਹੈ, ਇਹ ਸਾਧ ਸੰਗਤ ਜੀ ਇਸ ਪ੍ਰਕਾਰ ਦਾ ਜੀਵਨ ਬਣਾਉਣਾ, ਇਹ ਫੱਗਣ ਦੀ ਰੁੱਤ ਹੈ। ਇਸ ਫੱਗਣ ਦੇ ਮਹੀਨੇ ਵਿੱਚ
ਫਲਗੁਣ ਆਨੰਦ ਉਪਾਰਜਨ।
ਜਿਨ੍ਹਾਂ ਦੇ ਵਿੱਚ ਗੁਣ ਹਨ ਸਰਦਾ ਵਾਨਨ ਲਭਤੇ ਗਿਆਨ, ਜਿਹੜੇ ਸਰਦਾ ਵਾਲੇ ਪੁਰਖ ਉਹ ਗਿਆਨ ਨੂੰ ਪ੍ਰਾਪਤ ਕਰ ਸਕਦੇ ਹਨ। ਇਸੇ ਪ੍ਰਕਾਰ ਸਾਧ ਸੰਗਤ ਜਿਨ੍ਹਾਂ ਕੋਲੇ ਗੁਣ ਹੈ, ਸਤ ਹੈ, ਸੰਤੋਖ ਹੈ, ਦਇਆ ਹੈ, ਧਰਮ ਹੈ, ਵਿਚਾਰ ਹੈ, ਇਹ ਗੁਣਾਂ ਦੀ ਧਾਰਨਾ ਜਿਨ੍ਹਾਂ ਦੇ ਪਾਸ, ਉਹਨਾਂ ਨੂੰ ਫਲ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਇਹ ਮਾਨੋ 12 ਮਹੀਨਿਆਂ ਚੋਂ ਫੱਗਣ ਦਾ ਮਹੀਨਾ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ ਸੁੰਦਰ।
ਆਨੰਦ ਉਪਾਰਜਨ।
ਉਹਨਾਂ ਪੁਰਖਾਂ ਨੂੰ ਮੇਰੇ ਵਾਹਿਗੁਰੂ ਦਾ ਆਨੰਦ ਉਪਾਰਜਨ ਉਪਰਜਨ ਹੋਇਆ ਹੈ। ਉਹ ਵਿਸ਼ੇਸ਼ ਕਰਕੇ ਪੈਦਾ ਹੋਇਆ ਉਹਨਾਂ ਦੇ ਅੰਦਰ ਆਨੰਦ ਪਰਮੇਸ਼ਰ ਦਾ।
ਹਰ ਸੱਜਣ ਪ੍ਰਗਟੇ ਆਏ।
ਜਿਨ੍ਹਾਂ ਦੇ ਸਾਧ ਸੰਗਤ ਜੀ ਕਮਾਈ ਕਰਨੇ ਕਰਕੇ ਹਰੀ ਜੋ ਸੱਜਣ ਪਿਆਰਾ ਹੈ, ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹ, ਜਿਸ ਪਾਸ ਬੈਠਿਆ ਸੋਹੀ ਹੈ, ਸਭਨਾਂ ਦਾ ਵੇਸਾਹ। ਹਰੀ ਅਕਾਲ ਪੁਰਖ ਜੋ ਸੱਜਣ ਪਿਆਰਾ ਹੈ, ਜਿਨ੍ਹਾਂ ਦੇ ਇਸ ਜੀਵਨ ਵਿੱਚ ਆ ਕੇ ਪ੍ਰਗਟ ਹੋ ਗਿਆ ਹੈ, ਮਨੁੱਖਾ ਜਨਮ ਪਾ ਕੇ ਜਿਨ੍ਹਾਂ ਨੂੰ ਪਰਮੇਸ਼ਰ ਨੂੰ ਇਸ ਜਨਮ 'ਚ ਆ ਕੇ ਪ੍ਰਗਟ ਕਰ ਲਿਆ ਹੈ, ਉਹਨਾਂ ਨੂੰ ਸਾਧ ਸੰਗਤ ਜੀ ਫੱਗਣ ਦੇ ਮਹੀਨੇ 'ਚ ਆਨੰਦ ਉਤਪੰਨ ਹੋਇਆ ਹੈ। ਜਿਨ੍ਹਾਂ ਦੇ ਪਰਮੇਸ਼ਰ ਸੱਜਣ ਨਹੀਂ ਪ੍ਰਗਟ ਹੋਇਆ, ਉਹ ਆਨੰਦ ਤੋਂ ਵਾਂਝੇ ਹੀ ਰਹਿ ਗਏ ਹਨ।
ਸੰਤ ਸਹਾਈ RAM ਕੇ।
Ram ਪਰਮੇਸ਼ਰ ਦੇ ਮਿਲਾਉਣ ਵਾਸਤੇ ਸੰਤ ਉਹ ਹੈ ਜਿਹਨਾਂ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਾਂ ਆਪ ਜਿਨ ਕੈ ਸਹਿਨਸ਼ੀਲ ਸੰਤਨ ਸਭ ਮਿੱਤਰ ਦੁਰਜਨ ਹੈ, ਨਾਨਕ ਭੋਜ ਨਾਨਕ ਪ੍ਰਕਾਰ ਏਣ, ਨਿੰਦਕ ਅਰਧ ਹੋਏ ਪਿਸ਼ਟ ਤੇ। ਜਿਹੜਾ ਸਹਿ ਲਵੇ ਕਿਸੇ ਦੇ ਬਚਨਾਂ ਨੂੰ ਤੇ ਫੇਰ ਸੀਲ ਨਰਮ ਸੁਭਾਅ ਰੱਖੇ, ਉਹਦਾ ਨਾਮ ਸੰਤ ਹੈ। ਸਹਿਨਸ਼ੀਲ ਸੰਤਨ ਸਭ ਮਿੱਤਰ ਸੁ ਦੁਰਜਨ। ਕੋਈ ਮਿੱਤਰਤਾਈ ਕਰੀ ਜਾਵੇ ਉਹਦੇ 'ਚ ਮੋਹ ਨਹੀਂ ਕਰਨਾ, ਕੋਈ ਦੁਰਜਨ ਨਿੰਦਿਆ ਕਰੀ ਜਾਵੇ ਉਹਦੇ ਨਾਲ ਵੈਰ ਨਹੀਂ ਕਰਨਾ। ਇੱਕੋ ਜਿਹੀ ਬਿਰਤੀ ਜਿਨ੍ਹਾਂ ਦੀ ਰਹਿੰਦੀ ਹੈ, ਉਹ ਸਾਧ ਸੰਗਤ ਜੀ ਮਿੱਤਰ ਤੇ ਸੱਤਰ ਵਿੱਚ ਸਮਾਨ ਬਿਰਤੀ ਜਿਹੜੇ ਰੱਖਦੇ ਹੈ, ਉਹ ਸੰਤ ਹੈ। ਉਹਨਾਂ ਦਾ ਦ੍ਰਿਸ਼ਟਾਂਤ ਦੇ ਕੇ ਦੱਸਦੇ ਆ, ਨਾਨਕ ਭੋਜ ਨਾਨਕ ਪ੍ਰਕਾਰ ਏਨ। ਇੱਕ ਤਾਂ ਉਹਨਾਂ ਦੇ ਅਨੇਕਾਂ ਪ੍ਰਕਾਰ ਦੇ ਭੋਜਨਾਂ ਨੂੰ ਲਿਆ ਕੇ ਥਾਲ ਪਰੋਸ ਕੇ ਅਤੇ ਮਾਇਆ ਰੱਖ ਕੇ ਅਨੇਕ ਪ੍ਰਕਾਰ ਦੀਆਂ ਪ੍ਰਾਰਥਨਾ ਕਰਦੇ ਹੈ, ਉਸਤਤ ਕਰਦੇ ਹੈ ਕਿ ਮਹਾਰਾਜ ਤੁਸੀਂ ਸਾਡੇ ਤਰਨ ਨੂੰ ਦੁਨੀਆ ਵਿੱਚ ਆਏ ਹੋ, ਇਹ ਉਸਤਤ ਕਰਦੇ ਹੈ। ਉਸਤਤ ਦੇ ਮੁਕਾਬਲੇ ਤੇ ਨਿੰਦਿਆ ਹੈ। ਇੱਕ ਨਿੰਦਕ ਆਦਮੀ ਕਹਿੰਦਾ ਇਸ ਪਖੰਡੀ ਨੂੰ ਸਾਰੀ ਦੁਨੀਆ ਲੁੱਟ ਲਈ ਹੈ, ਆਦਮੀ ਸ਼ਸਤਰ ਪਾ ਕੇ ਉੱਪਰ ਪਾਸ ਪਿੱਛ ਤੇ ਖੜਾ ਹੈ, ਕੋਲੇ ਹਥਿਆਰ ਕਰੀ ਖੜਾ ਹੈ, ਕਹਿੰਦਾ ਪਖੰਡੀ ਦਾ ਮੈਂ ਹੁਣੇ ਸਿਰ ਵੱਢ ਦੇਣਾ। ਨਿੰਦਿਆ ਕਰਦਾ ਹੈ ਕਿ ਇਹ ਦੁਨੀਆ ਨੂੰ ਲੁੱਟ ਲਿਆ ਹੈ, ਬੜਾ ਪਖੰਡੀ ਹੈ, ਬੜਾ ਐਡੀ ਹੈ। ਕਿਉਂ ਜਿਹੜਾ ਕਰਦਾ ਉਹਦੇ ਵਿੱਚ ਜਿਹੜਾ ਥਾਲ ਲੈ ਕੇ ਅੱਗੇ ਪੂਜਾ ਕਰਦਾ, ਮੱਥਾ ਟੇਕਦਾ, ਦੋਹਾਂ ਦੀ ਵੀ ਇੱਕੋ ਜਿਹੀ ਨਿਗਾਹ ਹੈ ਸਾਧ ਸੰਗਤ ਜੀ, ਉਹਦਾ ਨਾਮ ਸਾਧ। ਇਹੋ ਜਿਹੇ ਮਹਾਰਾਜ ਸਾਹਿਬ ਜੀ ਕਹਿੰਦੇ ਜਿਹੜੇ ਮਹਾਰਾਜ ਦੇ ਪਿਆਰੇ ਹਨ,
ਸੰਤ ਸਹਾਈ RAM ਕੇ।
ਉਹ ਰਾਮ ਪਰਮੇਸ਼ਰ ਦੇ ਨਾਲ ਪ੍ਰਾਪਤੀ ਕਰਨ ਦੇ ਸੰਤ ਮਹਾਤਮਾ ਸਹਾਇਕ ਹੁੰਦੇ ਹਨ।
ਕਰ ਕਿਰਪਾ ਦੀਆ ਮਿਲਾਇ।
ਇਸ ਪ੍ਰਕਾਰ ਸਾਧ ਸੰਗਤ ਜੀ, ਧੰਨੇ ਨੂੰ ਬ੍ਰਾਹਮਣ ਜਿਹੜਾ ਸੀ, ਬ੍ਰਾਹਮਣ ਪੂਜੇ ਦੇਵਤੇ ਧੰਨਾ ਗਊ ਚਰਾਵਣ ਆਵੈ। ਧੰਨਾ ਗਊਆਂ ਚਾਰਨ ਆਇਆ ਤੇ ਕਹਿਣ ਲੱਗਾ, ਧੰਨਾ ਇਹ ਕੀ ਕਰਦੇ? ਕਹਿੰਦੇ ਠਾਕੁਰਾਂ ਦੀ ਸੇਵਾ ਕਰਦੇ, ਜੋ ਮੰਗੇ ਉਹ ਦੇ ਦਿੰਦਾ ਹੈ। ਕਹਿਣ ਲੱਗਾ, ਮੈਨੂੰ ਵੀ ਦੇ ਜੇ ਤੈਨੂੰ ਭਾਵੇ ਤਾਂ। ਕਹਿੰਦੇ ਧੰਨਿਆ ਗਊ ਦੇ ਦੇ। ਕਹਿੰਦੇ ਜੀ ਗਊ ਮੈਂ ਦਿੱਤੀ, ਚਾਰ ਵੀ ਮੈਂ ਲਿਆਇਆ ਕਰਾਂਗਾ ਤੇ ਮੈਨੂੰ ਤੁਸੀਂ ਠਾਕੁਰ ਦਿਓ। ਕਹਿੰਦੇ ਘਰੋਂ ਤੈਨੂੰ ਵੱਡਾ ਠਾਕੁਰ ਦਿਆਂਗੇ ਧੰਨਿਆ। ਉਹ ਕਹਿ ਕੇ ਸਾਧ ਸੰਗਤ ਜੀ, ਧੰਨੇ ਭਗਤ ਨੂੰ ਪੱਥਰ ਇੱਕ ਵਲੇਟ ਦੇ ਧੰਨੇ ਨੂੰ ਬੈਲ ਛੁਡਾਵਾ। ਧੰਨੇ ਨੂੰ ਪਿੱਛਾ ਛੁਡਾ ਲਿਆ, ਪੱਥਰ ਇੱਕ ਬਸੇਰਾ ਵਲੇਟ ਕੇ ਦੇ ਦਿੱਤਾ, ਘੱਟ ਗਿਆ। ਧੰਨਾ ਲੈ ਕੇ ਆ ਗਿਆ ਵੀ ਠਾਕੁਰ ਹੈ। ਤੇ ਇਸਨੇ ਉਸ ਵੇਲੇ ਧੰਨੇ ਨੇ ਕਿਹਾ ਵੀ ਦੋਹ ਦਾ ਪ੍ਰਸ਼ਾਦਾ ਆਵੇ। ਪ੍ਰਸ਼ਾਦਾ ਘਰੋਂ ਦੋਹ ਦਾ ਆ ਗਿਆ ਤੇ ਰਸਤੇ ਮਹਾਰਾਜ ਦੇ ਲੱਸੀ ਤੇ ਪ੍ਰਸ਼ਾਦਾ ਰੱਖ ਕੇ ਮਿੱਸਾ ਭੋਗ ਲਵਾਉਂਦਾ ਤੇ ਉਸ ਵੇਲੇ ਮਹਾਰਾਜ ਪ੍ਰਤੱਖ ਨਹੀਂ ਹੁੰਦੇ। ਕਹਿਣ ਲੱਗਾ, ਪੰਡਤ ਦੀਆਂ ਪੋਟਲੀਆਂ ਖਾਣ ਗਿੱਝਿਆ ਸੀ, ਜੱਟਾਂ ਦੀਆਂ ਮਿੱਸੀਆਂ ਕਾਹਨੂੰ ਤੇਰੇ ਪਸੰਦ ਆਉਂਦੀਆਂ? ਕਹਿੰਦਾ ਜੇ ਨਹੀਂ ਖਾਂਦਾ ਤਾਂ ਮੈਂ ਵੀ ਨਹੀਂ ਖਾਣਾ। ਭੁੱਖਾ ਬੈਠਾ ਰਿਹਾ ਧੰਨਾ ਵੀ। ਅਖੀਰ ਸਾਧ ਸੰਗਤ ਜੀ, ਇਹਦੇ ਭਗਤੀ ਦੇ ਪ੍ਰਤਾਪ ਕਰਕੇ ਆਵਾਜ਼ ਆਈ, ਧੰਨਿਆ ਪੱਥਰ ਤਾਂ ਨਹੀਂ ਖਾਂਦੇ? ਕਹਿੰਦਾ ਮੈਂ ਪੱਥਰ ਨੂੰ ਤਾਂ ਨਹੀਂ ਖਵਾਉਣਾ, ਜਿਹੜਾ ਬੋਲਦਾ ਉਹ ਖਾ। ਸਤਿਗੁਰ ਜਾਗਤਾ ਹੈ ਦੇਵ, ਬੋਲਣ ਹਾਰ ਪਰਮ ਗੁਰ ਇਹੀ। ਸੁਣ ਕੇ ਉਸੇ ਵੇਲੇ ਸਾਧ ਸੰਗਤ ਜੀ ਪੱਥਰ ਜਿਹਾ ਤਿਲਕ ਗਿਆ, ਉਹਦੇ ਵਿੱਚੋਂ ਅੰਤਰਯਾਮੀ ਪ੍ਰਤੱਖ ਹੋ ਗਏ। ਪ੍ਰਤੱਖ ਹੋ ਕੇ ਧੰਨੇ ਨੂੰ ਕੰਠ ਨਾਲ ਲਾ ਲਿਆ, ਲੱਸੀ ਪੀਤੀ ਤੇ ਮਿੱਸਾ ਪ੍ਰਸ਼ਾਦਾ ਛਕਿਆ। ਕਹਿੰਦੇ ਧੰਨਿਆ ਜਿਹਦਾ ਖਾਈਏ ਕੰਮ ਵੀ ਕਰੀਏ, ਦੱਸ ਕੋਈ ਕੰਮ। ਕਹਿੰਦੇ ਮਹਾਰਾਜ ਮੇਰੇ ਸਾਰੇ ਕੰਮ ਕਰੋ, ਤੇ ਹਲ ਵੀ ਵਾਹੋ, ਮੇਰਾ ਖੇਤ ਵੀ ਸਿੰਜੋ, ਕਿਆਰੇ ਵੀ ਮੋੜੋ, ਸਭ ਕੁਝ ਕਰੋ, ਹਲਟ ਵੀ ਹੱਕੋ। ਉਹਨੇ ਰੂਪ ਧਾਰ ਕੇ ਠਾਕੁਰ ਜੀ ਸਾਰੇ ਕੰਮ ਕਰਨ ਲੱਗ ਗਏ। ਪਤਾ ਲੱਗਾ ਉਸ ਬ੍ਰਾਹਮਣ ਨੂੰ ਜਿਹਨੇ ਦਸੇਰਾ ਦਿੱਤਾ ਸੀ। ਕਹਿਣ ਲੱਗੇ ਧੰਨੇ ਨੂੰ ਠਾਕੁਰ ਪ੍ਰਤੱਖ ਹੋ ਗਿਆ। ਜਦੋਂ ਇਹਦੇ ਕੋਲੇ ਆਇਆ, ਧੰਨੇ ਨੂੰ ਕਹਿੰਦਾ, ਧੰਨੇ ਤੈਨੂੰ ਮਹਾਰਾਜ ਪ੍ਰਾਪਤ ਹੋ ਗਏ, ਦਰਸ਼ਨ ਕਰਾ ਮੈਨੂੰ। ਧੰਨਾ ਕਹਿਣ ਲੱਗਾ, ਸਾਵੀ ਗਊ ਦੇ ਉੱਤੇ ਹੱਥ ਰੱਖੀ ਖੜੋਤੇ ਆ ਤੇ ਮੇਰੇ ਵੱਲ ਨੂੰ ਵੇਖ ਕੇ ਹੱਸ ਰਹੇ ਆ, ਵੇਖ ਲੈ। ਫਿਰ ਉਸ ਵੇਲੇ ਰੋ ਕੇ ਕਹਿਣ ਲੱਗਾ ਬ੍ਰਾਹਮਣ, ਧੰਨਿਆ ਮੇਰੀਆਂ ਅੱਖਾਂ ਹੈ ਨਹੀਂ, ਕਿਰਪਾ ਕਰ ਮੈਨੂੰ ਅੱਖਾਂ ਬਖਸ਼ ਜਿਸ ਨਾਲ ਤੈਨੂੰ ਦਿਸਦਾ ਹੈ। ਧੰਨੇ ਨੂੰ ਉਸ ਵੇਲੇ ਬੇਨਤੀ ਕੀਤੀ ਕਿ ਮਹਾਰਾਜ ਜੇ ਇਹਨੂੰ ਦਰਸ਼ਨ ਨਾ ਦਿਓਗੇ ਤਾਂ ਇਹਨੂੰ ਪ੍ਰਤੀਤ ਕਿਵੇਂ ਆਵੇਗੀ? ਮਹਾਰਾਜ ਨੇ ਕਿਹਾ, ਧੰਨਿਆ ਤੇਰੇ ਨਾਲ ਮਸ਼ਕਰੀ ਕੀਤੀ ਹੈ, ਤੈਨੂੰ ਪੱਥਰ ਦੇ ਦਿੱਤਾ ਹੈ, ਇਸ ਕਰਕੇ ਇਹਨੂੰ ਦਰਸ਼ਨ ਨਹੀਂ ਅਸੀਂ ਦੇਣੇ। ਅਖੀਰ ਧੰਨੇ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਦਰਸ਼ਨ ਦਿੱਤੇ, ਪ੍ਰਤੀਤ ਇਹਨੂੰ ਤਾਂ ਆਊ। ਉਸ ਵੇਲੇ ਧੰਨੇ ਦੀ ਭਗਤੀ ਦੇ ਪ੍ਰਤਾਪ ਕਰਕੇ ਸਾਧ ਸੰਗਤ ਜੀ, ਠਾਕੁਰ ਜੀ ਨੇ ਇਸ ਨੂੰ ਵੀ ਹੋਏ ਵਿਚੋਲਾ ਆਣ ਮਿਲਾਵੇ, ਧੰਨੇ ਨੂੰ ਦਰਸ਼ਨ ਦੁਆਰ ਤੇ ਮਹਾਰਾਜ ਤੇ। ਇਸ ਪ੍ਰਕਾਰ ਉਹ ਵੀ ਪੱਥਰਾਂ ਦੀ ਪੂਜਾ ਛੱਡ ਕੇ ਮਹਾਰਾਜ ਦੇ ਗੁਣ ਗਾਉਣ ਲੱਗ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ,
ਸੰਤ ਸਹਾਈ RAM ਕੇ।
ਸੰਤ ਭਗਤ ਰਾਮ ਦੇ ਮਿਲਾਉਣ ਦੇ ਸਹਾਇਕ ਹੋ ਜਾਂਦੇ ਹਨ। ਜਿਵੇਂ ਧੰਨੇ ਨੇ ਮਸ਼ਕਰੀ ਕਰਨ ਵਾਲੇ ਨੂੰ ਪੱਥਰ ਵਲੇਟ ਕੇ ਦੇਣ ਵਾਲੇ ਨੂੰ ਵੀ ਉਹਦੀ ਧੰਨੇ ਨੂੰ ਖਿਆਲ ਹੋ ਗਿਆ ਸੀ ਕਿ ਮੈਨੂੰ ਛੇਤੀ ਪ੍ਰਾਪਤ ਹੋ ਗਿਆ। ਧੰਨੇ ਨੂੰ ਕਿਹਾ ਪਿਛਲੇ ਜਨਮ ਵੇਖ ਧੰਨਿਆ, ਤੇ ਭਗਤ ਮਹਾਰਾਜ ਚਾਹੁੰਦਾ ਵੇਖਿਆ 1100 ਜਨਮ ਭਗਤੀ ਕਰਦੇ ਨੂੰ ਗੁਜ਼ਰ ਗਿਆ ਸੀ। ਇਸ ਜਨਮ ਵਿੱਚ ਫਿਰ ਮਹਾਰਾਜ ਦੇ ਦਰਸ਼ਨ ਹੋਏ ਸਨ ਧੰਨੇ ਭਗਤ ਨੂੰ। ਇਸ ਪ੍ਰਕਾਰ ਫਰਮਾਉਂਦੇ ਹਨ, ਕਬੀਰ ਨੂੰ ਕਿਸੇ ਨੇ ਪੁੱਛਿਆ ਸੀ ਕਿ ਕਬੀਰ ਧੰਨੇ ਨੂੰ ਪੱਥਰ ਚੋਂ ਪਾ ਲਿਆ। ਕਬੀਰ ਜੀ ਨੂੰ ਕਿਹਾ, ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਵ ਮਲੇ ਮਿਲੇ ਰੰਗ ਰਾਇਆ। ਭਗਤੀ ਕਰਕੇ ਪਾਇਆ, ਜੇ ਪੱਥਰਾਂ ਦੇ ਪੂਜਣ ਤੋਂ ਮਿਲ ਜਾਂਦਾ ਦੂਸਰੇ ਬਾਹਮਣ ਨੂੰ ਵੀ ਮਿਲ ਜਾਣਾ ਚਾਹੀਦਾ ਸੀ। ਇਸ ਕਰਕੇ ਨਿਸ਼ਕਪਟ ਸੁਭਾਅ ਸੀ ਧੰਨੇ ਦਾ, ਤਾਂ ਮਹਾਰਾਜ ਸਾਹਿਬ ਦੇ ਦਰਸ਼ਨ ਹੋਏ ਸਨ। ਇਸ ਪ੍ਰਕਾਰ ਜੋ ਵਾਹਿਗੁਰੂ ਦੇ ਪਿਆਰੇ ਹਨ,
ਸੰਤ ਸਹਾਈ RAM ਕੇ।
ਉਹ ਰਾਮ ਪਰਮੇਸ਼ਰ ਦੇ ਮਿਲਾਉਣ ਦੀ ਸਹਾਇਤਾ ਕਰਦੇ ਆ ਮਹਾਰਾਜ ਦੇ ਪਿਆਰੇ।
ਕਰ ਕਿਰਪਾ ਦੀਆ ਮਿਲਾਏ।
ਕਿਰਪਾ ਕਰਕੇ ਉਹਨਾਂ ਪਿਆਰਿਆਂ ਦੇ ਤਾਈਂ ਮੇਲ ਦਿੱਤਾ ਹੈ।
ਸੇਜ ਸੁਹਾਵੀ ਸਰਬ ਸੁਖ।
ਸਤਿਗੁਰੂ ਮਹਾਰਾਜ ਕਲਗੀਧਰ ਦਾ ਹੁਕਮ ਹੈ, ਜੋ ਭਾਈ ਜਪ ਸਾਹਿਬ ਦਾ ਪਾਠ ਰੋਜ਼ ਨਿਜਮ ਨਾਲ ਕਰਦਾ ਤਾਰਿਆਂ ਦੀ ਛਾਵੇਂ ਉੱਠ ਕੇ, ਜਿਵੇਂ ਧੰਨੇ ਦੀਆਂ ਗਊਆਂ ਮਗਰ ਮਹਾਰਾਜ ਫਿਰਦੇ ਸੀ, ਉਹਦੇ ਸਿੱਖਾਂ ਦੇ ਕਾਰਜ ਵਾਸਤੇ ਅਸੀਂ ਹਾਜ਼ਰ ਨਾਜ਼ਰ ਰਹਿੰਦੇ ਹਾਂ। ਇੰਨਾ ਪਿਆਰ ਕਰਦੇ ਹਾਂ ਗੁਰੂ ਸਾਹਿਬ ਜੋ ਬਾਣੀ ਪ੍ਰੇਮ ਨਾਲ ਪੜ੍ਹਦਾ ਹੈ। ਹਰ ਵਕਤ ਮਹਾਰਾਜ ਸਾਹਿਬ ਅੰਗ ਸੰਗ ਹਨ ਖਾਲਸਾ ਜੀ। ਸਤਿਗੁਰੂ ਸਾਹਿਬ ਫਰਮਾਉਂਦੇ ਹਨ,
ਸੇਜ ਸੁਹਾਵੀ ਸਰਬ ਸੁਖ। ਕਰ ਕਿਰਪਾ ਦੀਆ ਮਿਲਾਏ।
ਕਿਰਪਾ ਕਰਕੇ ਉਸ ਪੁਰਖ ਨੂੰ ਆਪਦੇ ਨਾਲ ਸੱਚੇ ਪਾਤਸ਼ਾਹ ਨੇ ਮਿਲਾ ਦਿੱਤਾ ਹੈ।
ਸੇਜ ਸੁਹਾਵੀ ਸਰਬ ਸੁਖ।
ਉਹਨਾਂ ਦੀ ਸੇਜਾ ਵੀ ਸੋਭਨੀਕ ਹੈ, ਸਾਰੇ ਉਹਨਾਂ ਨੂੰ ਸੁੱਖਾਂ ਦੀ ਪ੍ਰਾਪਤੀ ਹੈ।
ਹੁਣ ਦੁੱਖਾ ਨਾਹੀ ਜਾਇ।
ਸੇਜਾ ਸਾਧ ਸੰਗਤ ਦੀ ਸਰਧਾ ਰੂਪੀ ਸੇਜਾ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਰੋਮ ਰੋਮ ਵਿੱਚ ਪਰਮੇਸ਼ਰ ਨੂੰ ਧਿਆਉਂਦੇ ਹੈ। ਐਸੀ ਸੇਜਾ ਬਣੀ ਹੋਈ ਹੈ। ਮਨ ਬੁੱਧ ਚਿੱਤ ਹੰਕਾਰ ਇਹ ਮਨੁੱਖਾਂ ਦੇ ਹਰਮੰਦਰ ਹੈ। ਇਹਦੇ ਚ ਮਨ ਬੁੱਧ ਚਿੱਤ ਹੰਕਾਰ ਚਾਰੇ ਪਾਵੇ ਹਨ, ਚਾਰੇ ਅੰਤःਕਰਨ ਦੀਆਂ ਬਿਰਤੀਆਂ ਪਾਵੇ ਤੇ ਬਾਹੀਆਂ ਹਨ ਤੇ ਬਾਹੀਆਂ ਤੇ ਸੇਰਵੇ ਹਨ। ਪ੍ਰੇਮ ਰੂਪੀ ਬਾਣ ਨਾਲ ਬੁਣਿਆ ਹੋਇਆ ਹੈ। ਤੁਲਤਾ ਦੀ ਤੁਲਾਈ ਵਿਛਾਈ ਹੋਈ ਹੈ, ਸੰਤਾਂ ਦਾ ਵਿਛਾਉਣਾ ਜਿਨ੍ਹਾਂ ਨੂੰ ਵਿਛਾਇਆ ਹੋਇਆ ਹੈ ਅਤੇ ਚਾਰੇ ਮਹਾਂਵਾਕ ਨੂੰ ਸੇਜ ਬੰਦ ਜਿਨ੍ਹਾਂ ਦੇ ਕਸੇ ਹੋਏ ਹਨ।
ਸ਼ਬਦ ਸਪਰਸ਼ ਰੂਪ ਰਸ ਗੰਧ ਇਹਨਾਂ ਵਿਸ਼ਿਆਂ ਦਾ ਤਿਆਗ ਨੂੰ ਫੁੱਲ ਜਿਨ ਅਰਪੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਭਗਤੀ ਰੂਪ ਸਿਰ ਪੋਸ਼ ਹੈ। ਸਤ ਸੰਤੋਖ ਦਇਆ ਧਰਮ ਜਿਹੜੇ ਗੁਣ ਧਾਰਨੇ ਤੋਤੇ ਲਟਕਾਏ ਹੋਏ ਹਨ। ਇਸ ਪ੍ਰਕਾਰ ਦੀ ਸੇਜਾ ਜਿਨ੍ਹਾਂ ਦੀ
ਸੇਜ ਸੁਹਾਵੀ ਸਰਬ ਸੁਖ,
ਉਹਨਾਂ ਦੀ ਅੰਤःਕਰਨ ਰੂਪੀ ਸੇਜਾ ਸੋਭਨੀਕ ਹੋਈ ਹੈ। ਸਾਰੇ ਸੁੱਖ ਉਹਨਾਂ ਨੂੰ ਮਹਾਰਾਜ ਨੇ ਬਖਸ਼ੇ ਹਨ, ਇਸ ਲੋਕ ਦੇ ਵੀ ਪਰਲੋਕ ਦੇ ਵੀ।
ਹੁਣ ਦੁੱਖਾ ਨਾਹੀ ਜਾਇ।
ਹੁਣ ਸਾਧ ਸੰਗਤ ਜੀ ਨੂੰ ਦੁੱਖਾਂ ਦੀ ਜਗ੍ਹਾ ਨਹੀਂ ਕੋਈ ਰਹੀ, ਦੁੱਖ ਪੈਦਾ ਹੀ ਨਹੀਂ ਹੁੰਦੇ ਉਹਨਾਂ ਦੇ ਹਿਰਦੇ ਦੇ ਅੰਦਰ।
ਇਛ ਪੁੰਨੀ ਵੱਡ ਭਾਗਣੀ,
ਵੱਡਿਆਂ ਭਾਗਾਂ ਵਾਲੀਆਂ ਮਹਾਤਮਾ ਦੀਆਂ ਇੱਛਾ ਪੂਰੀਆਂ ਮਹਾਰਾਜ ਕਰਤੀਆਂ।
ਵਰ ਪਾਇਆ ਹਰ ਰਾਇ।
ਉਹਨਾਂ ਨੇ ਹਰੀ ਰਾਜਾ ਨੂੰ ਗਣਪਤੀ ਨੂੰ ਪਾ ਲਿਆ ਹੈ। ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਨਾ ਕਦੇ ਮਰੇ ਨਾ ਜਾਇਆ।
ਮਿਲ ਸਹੀਆ ਮੰਗਲ ਗਾਵਹੀ,
ਜਿਸ ਰਾਣੀ ਦੇ ਘਰ ਵਿੱਚ ਪਾਤਸ਼ਾਹ ਆ ਜਾਵੇ, ਉਹਦੀਆਂ ਸਖੀਆਂ ਮਿਲ ਕੇ ਮੰਗਲ ਗਾਉਂਦੀਆਂ ਹਨ। ਇਸੇ ਪ੍ਰਕਾਰ ਜਿਨ੍ਹਾਂ ਦੇ ਹਿਰਦੇ 'ਚ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ, ਉਹਨਾਂ ਦੀਆਂ ਸਖੀਆਂ ਜਗਿਆਸੂ ਮਿਲ ਕੇ ਮੰਗਲ ਗਾਉਂਦੇ ਹਨ ਅਤੇ ਉਹਨਾਂ ਦੀਆਂ ਸਖੀਆਂ ਬਿਰਤੀਆਂ ਜਿਹੜੀਆਂ ਹਨ ਇਹ ਵੀ ਮੰਗਲ ਗਾਉਂਦੀਆਂ, ਇੰਦਰੀਆਂ ਵੀ ਮੰਗਲ ਗਾਉਂਦੀਆਂ ਹਨ।
ਗੀਤ ਗੋਬਿੰਦ ਅਲਾਏ।
ਅਤੇ ਉਹ ਵੀ ਹੋਰ ਨਾ ਕਈ ਪਰਮੇਸ਼ਰ ਗੋਬਿੰਦ ਦੇ ਗੀਤ ਜਸ ਨੂੰ ਅਲਾਪਦੇ ਹਨ, ਉਚਾਰਦੇ ਹਨ।
ਹਰ ਜਿਹਾ ਅਵਰ ਨ ਦਿਸਈ,
ਉਹ ਦੱਸ ਦਿੰਦੇ ਕਿ ਭਾਈ ਹਰੀ ਜੈਸਾ ਅਵਰ ਸਥਾਨ 'ਤੇ ਸਾਨੂੰ ਤਾਂ ਹੋਰ ਕੋਈ ਦਿਸਦਾ ਨਹੀਂ, ਜੈਸਾ ਪਰਮੇਸ਼ਰ ਹੈ ਉਹਦੇ ਤੁਲ ਕੋਈ ਨਹੀਂ ਸੰਸਾਰ ਦੇ ਅੰਦਰ।
ਕੋਈ ਦੂਜਾ ਲਵੈ ਨਾ ਲਾਇ।
ਜੇ ਕੋਈ ਦੂਸਰਾ ਬਰਾਬਰ ਲਵੇ, ਬਰਾਬਰ ਲਾਈਏ ਤਾਂ ਬਰਾਬਰ ਲਾਇਆ ਨਹੀਂ ਜਾ ਸਕਦਾ। ਜੈਸਾ ਤੂੰ ਤੈਸਾ ਤੂੰ ਕਿਆ ਉਪਮਾ ਦੀਜੈ।
ਫਲਤ ਪਲਤ ਸਵਾਰਿਓ ਨ,
ਆਪਦੇ ਸੇਵਕਾਂ ਦਾ ਇਹ ਲੋਕ ਵੀ ਸਵਾਰ ਦਿੱਤਾ ਹੈ, ਪਰਲੋਕ ਵੀ ਸਵਾਰਤਾ ਹੈ।
ਨਿਹਚਲ ਦਿੱਤੀਆਂ ਨ ਜਾਇ।
ਆਪਣੇ ਸਰੂਪਾਨੰਦ ਰੂਪੀ ਜਗ੍ਹਾ ਤੁਰੀਆ ਪਦ ਰੂਪ ਅਚਲ ਬਖਸ਼ ਦਿੱਤੀ ਹੈ।
ਸੰਸਾਰ ਸਾਗਰ ਤੇ ਰਖਿਆ ਨ,
ਮੁੜ ਕੇ ਸੰਸਾਰ ਸਮੁੰਦਰ ਵਿੱਚ ਡੁੱਬਣਗੇ ਨਹੀਂ, ਉਹਨਾਂ ਦੀ ਰੱਖਿਆ ਕੀਤੀ ਹੈ।
ਬਹੁੜ ਨਾ ਜਨਮੈ ਧਾਇ।
ਅਤੇ ਮੁੜ ਕੇ ਫਿਰ ਜੂਨਾਂ 'ਚ ਵੀ ਨਹੀਂ ਧੌਣਗੇ, ਦੌੜਨਗੇ।
ਜਿਹਵਾ ਏਕ ਅਨੇਕ ਗੁਣ,
ਇਹ ਉਸ ਦੀ ਪ੍ਰਾਪਤੀ ਦੇ ਸੁਖ ਹਨ। ਸਾਡੀ ਜ਼ਬਾਨ ਇੱਕ ਹੈ, ਮਹਾਰਾਜ ਦੇ ਗੁਣ ਅਨੇਕਾਂ ਹਨ।
ਤਰੇ ਨਾਨਕ ਚਰਣੀ ਪਾਇ।
ਜਿਨ੍ਹਾਂ ਨੂੰ ਮਹਾਰਾਜ ਨੇ ਆਪਦੇ ਚਰਨਾਂ 'ਚ ਪਾ ਲਿਆ, ਉਹ ਤਰ ਗਏ ਹਨ, ਮੁਕਤ ਹੋ ਗਏ ਹਨ ਪੁਰਖ।
ਫਲ ਗੁਣ ਨਿਤ ਸਲਾਹੀਐ,
ਇਹ ਹੈ ਫੱਗਣ ਦਾ ਮਹੀਨਾ, ਜਿੱਥੇ ਸਤ ਸੰਤੋਖ ਆਦਿ ਗੁਣਾਂ ਕਰਕੇ ਗਿਆਨ ਰੂਪੀ ਫਲ ਦੀ ਪ੍ਰਾਪਤੀ ਹੁੰਦੀ ਹੈ। ਉਸ ਪਰਮੇਸ਼ਰ ਨੂੰ ਨਿਤ ਸਲਾਹੁਣਾ ਕਰੀਏ।
ਜਿਸਨੋ ਤਿਲ ਨਾ
ਜਿਸ ਪਰਮੇਸ਼ਰ ਨੂੰ ਤਿਲ ਜਿੰਨੀ ਵੀ ਤਮਾ ਨਹੀਂ ਹੈ, ਖਾਹਿਸ਼ ਨਹੀਂ, ਕਿਸੇ ਪਦਾਰਥ ਦੀ ਨਿਆਜ਼ ਕੀਰਨੀ ਦੀ ਭੁੱਖ ਨਹੀਂ ਜਿਸ ਪਰਮੇਸ਼ਰ ਨੂੰ, ਅਤੇ ਤਿਲ ਜਿੰਨਾ ਤਮੋ ਗੁਣ ਨਹੀਂ ਹੈ, ਤੇ ਤਿਲ ਜਿੰਨੀ ਜਿਸ ਦੇ ਅੰਦਰ ਅਗਿਆਨ ਦਾ ਹਨੇਰਾ ਨਹੀਂ ਹੈ, ਐਸਾ ਉਹ ਪਰਮੇਸ਼ਰ ਹੈ।
ਜਿਨ ਜਿਨ ਨਾਮ ਧਿਆਇਆ,
ਜਿਨ੍ਹਾਂ ਜਿਨ੍ਹਾਂ ਪੁਰਖਾਂ ਨੇ ਅੰਤਰਜਾਮੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕੀਤਾ ਹੈ,
ਤਿਨ ਕੇ ਕਾਜ ਸਰੇ।
ਉਹਨਾਂ ਦੇ ਲੋਕ ਪਰਲੋਕ ਦੇ ਕਾਰਜ ਮਹਾਰਾਜ ਦੀ ਕਿਰਪਾ ਕਰਕੇ ਸਰ ਗਏ, ਪੂਰੇ ਹੋ ਗਏ ਹਨ।
ਹਰ ਗੁਰ ਪੂਰਾ ਆਰਾਧਿਆ,
ਜਿਨ੍ਹਾਂ ਨੇ ਅਕਾਲ ਪੁਰਖ ਗੁਰੂ ਪੂਰੇ ਦਾ ਆਰਾਧਨ ਕੀਤਾ ਹੈ,
ਦਰਗਹਿ ਸੱਚ ਖਰੇ।
ਉਹ ਸੱਚੀ ਦਰਗਾਹ ਦੇ ਵਿੱਚ ਖਰੇ ਸਚਾਈ ਵਾਲੇ ਹਨ, ਉਹ ਸ਼ੁਭ ਗੁਣਾਂ ਦੇ ਸਹਿਤ ਹਨ।
ਸਰਬ ਸੁਖਾ ਨਿਧ ਚਰਨ ਹਰ,
ਸਾਰਿਆਂ ਸੁਖਾਂ ਦੇ ਖਜ਼ਾਨਾ ਮਹਾਰਾਜ ਦੇ ਚਰਨ ਹਨ।
ਭਉਜਲ ਬਿਖਮ ਤਰੇ।
ਉਹ ਭੈਦਾਇਕ ਸੰਸਾਰ ਸਮੁੰਦਰ ਜੋ ਕਠਨ ਹੈ ਤੋਂ ਤਰ ਕੇ ਮੁਕਤ ਹੋ ਗਏ ਹਨ। ਉਹ
ਪ੍ਰੇਮ ਭਗਤ ਤਿਨ ਪਾਈਆ,
ਉਹਨਾਂ ਦੀ ਸੰਗਤ ਕਰਕੇ ਪ੍ਰੇਮਾ ਭਗਤੀ ਉਹਨਾਂ ਨੂੰ ਪਾਈ ਹੈ।
ਵਿਖਿਆ ਨਾਹਿ ਜਰੇ।
ਉਹ ਵਿਸ਼ਿਆਂ ਦੇ ਵਿੱਚ ਸੜਦੇ ਨਹੀਂ ਹਨ, ਜੜੇ ਨਹੀਂ ਜਾਂਦੇ ਹਨ ਵਿਕਾਰਾਂ ਵਿੱਚ।
ਕੂੜ ਗਏ ਦੁਬਦਾ ਨਸੀ,
ਇਹ ਕੂੜੇ ਪਦਾਰਥਾਂ ਦੇ ਮੋਹ ਉਹਨਾਂ ਦੇ ਚਲੇ ਗਏ, ਦੁਆਇਤ ਉਹਨਾਂ ਦੇ ਨਾਸ ਹੋ ਗਈ, ਨਸ ਗਈ।
ਪੂਰਨ ਸੱਚ ਭਰੇ।
ਇਹ ਪੂਰਨ ਬ੍ਰਹਮ ਦੇ ਆਨੰਦ ਕਰਕੇ ਸੱਚੇ ਭਲੀ ਪ੍ਰਕਾਰ ਤ੍ਰਿਪਤ ਕਰ ਗਏ ਹਨ, ਲਵਾਲਾ ਭਰ ਗਏ ਉਹਨਾਂ ਚਿੱਤ।
ਪਾਰ ਬ੍ਰਹਮ ਪ੍ਰਭ ਸੇਵ
ਜੋ ਪਾਰ ਬ੍ਰਹਮ ਪ੍ਰਭੂ ਦਾ ਸੇਵਨ ਭਜਨ ਕਰਦੇ ਹਨ,
ਮਨ ਅੰਦਰ ਏਕ ਧਰੇ।
ਮਨ ਦੇ ਅੰਦਰ ਇੱਕ ਅਦਵੈਤ ਰੂਪ ਨੂੰ ਧਾਰਨ ਕਰਦੇ ਹੈ, ਜੀਆਂ ਨੂੰ ਜੀ ਦਾਨ ਦੇਣ ਵਾਸਤੇ ਭਜਨ ਬੰਦਗੀ ਕਰਦੇ ਹਨ।
ਮਾਹ ਦਿਵਸ ਮੂਰਤ ਭਲੇ,
ਉਹਨਾਂ ਦੇ ਮਹੀਨੇ ਵੀ ਤੇ ਦਿਨ ਵੀ ਸਾਰੇ ਚੰਗੇ ਹਨ। ਮੂਰਤ ਦੋ ਘੜੀਆਂ ਘੜੀ
ਜਿਸ ਕਉ ਨਦਰ ਕਰੇ।
ਜਿਨ੍ਹਾਂ ਦੇ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ।
ਨਾਨਕ ਮੰਗੈ ਦਰਸ ਦਾਨ,
ਸਾਧ ਸੰਗਤ ਜੀ, ਹਜ਼ੂਰ ਕਹਿੰਦੇ ਹਨ ਉਸ ਪਰਮੇਸ਼ਰ ਦੇ ਦਰਸ਼ਨਾਂ ਦਾ ਦਾਨ ਮੰਗਣਾ ਕਰੀਏ।
ਕਿਰਪਾ ਕਰਹੁ ਹਰੇ।
ਬੇਨਤੀ ਕਰੋ ਕਿ ਹੇ ਕਿਰਪਾਲ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ। ਇਹ ਜਦੋਂ ਚੇਤ ਦਾ ਮਹੀਨਾ ਚੱਲੇਗਾ, ਪਹਿਲੇ ਮੰਗਲ ਦੇ ਅਰਥ ਜ਼ਰੂਰ ਕਰਨੇ ਚਾਹੀਦੇ ਹੈ। ਜਦੋਂ ਫੱਗਣ ਦੇ ਮਹੀਨੇ ਸੰਗਰਾਂਦ ਆਵੇ ਤਾਂ ਇਹ ਮਗਰਲਾ ਸਤੋਤਰ ਰੂਪ ਜਿਨ ਜਿਨ ਨਾਮ ਧਿਆਇਆ ਇਹਦੇ ਅਰਥ ਕਰਨੇ ਚਾਹੀਦੇ ਹੈ। ਇਹ 14 ਪੌੜੀਆਂ ਵਾਲੀ 12 ਮਾਹਾ ਉਚਾਰਨ ਕੀਤਾ ਗੁਰੂ ਸਾਹਿਬ ਜੀ ਨੇ। ਦਰਸ਼ਨਾਂ ਦਾਨ ਮੰਗੀਏ, ਮਹਾਰਾਜ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ। ਇਸ ਪ੍ਰਕਾਰ ਅੱਜ ਤਖਤ ਸਾਹਿਬ ਦੇ ਉੱਤੇ ਫੱਗਣ ਦੇ ਮਹੀਨੇ ਦੀ ਸੰਗਰਾਂਦ ਦਾ ਸੰਗਤਾਂ ਪੁਰਬ ਮਨਾਇਆ ਹੈ। ਸਤਿਗੁਰੂ ਕਿਰਪਾ ਕਰੇ, ਆਪਦੀ ਸਿੱਖੀ ਬਖਸ਼ੇ ਅਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਆਪਦੇ ਪਿਆਰ ਵਿੱਚ ਤਿਰੰਗੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ।
ਨਾਮ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਤਿਗੁਰ ਤੁਲ ਨਾ ਮਿਹਰਬਾਨ, ਮਾਤ ਪਿਤਾ ਨਾ ਦੇਵ ਸਬਾਏ, ਡਿਠੀ ਅੱਬੇ ਠੋਕ ਵਜਾਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤੁਲ ਕੋਈ ਮਿਹਰਬਾਨ ਨਹੀਂ ਹੈ, ਕਿਉਂਕਿ ਉਹ ਔਗਣਾਂ ਨੂੰ ਨਹੀਂ ਚਿਤਾਰਦਾ। ਪਿਓ ਦੇ ਤੁਲ ਪਿਆਰ ਹਿੱਤ, ਨਾ ਫੁੱਫੀ ਨਾ ਪਿੱਜੇ ਤਾਏ। ਦੁਨੀਆ ਦੇ ਰਿਸ਼ਤੇ ਭਾਈ ਸਾਹਿਬ ਜੀ ਗਿਣਦੇ ਹੈ, ਕਹਿੰਦੇ ਕਿ ਕੀ ਮਣੇ ਰਿਸ਼ਤਾ ਹੈ ਪੇਕਿਆਂ ਦਾ। ਪਿਓ ਦੇ ਜਿਹਾ ਪਿਆਰ ਹੋਰੀ ਕਿਸੇ ਦੇ ਅੰਦਰ ਨਹੀਂ ਪਾਇਆ ਗਿਆ। ਫੁੱਫੀ ਭੂਆ ਦੇ ਅੰਦਰ, ਨਾ ਤਾਏ ਦੇ ਅੰਦਰ, ਨਾ ਚਾਚੇ ਅੰਦਰ। ਜਿਹਾ ਪਿਆਰ ਪੁੱਤਰ ਦਾ ਪਿਤਾ ਦੇ ਅੰਦਰ ਹੈ, ਉਹ ਸੰਸਾਰ ਤੇ ਹੋਰੀ ਕਿਸੇ ਦਾ ਨਹੀਂ ਹੈ। ਪਿਓ ਦੇ ਤੁਲ ਪਿਆਰ ਹਿਤ ਨਾ ਫੁੱਫੀ ਨਾ ਪਿੱਤਿਆ ਜਾਏ, ਮਾਤਾ ਹੇਤ ਨਾ ਪੁੱਜਣੀ, ਨਾ ਮਾਮੇ ਨਾ ਮਾਸੀ ਜਾਏ। ਜੋ ਮਾਂ ਦਾ ਪਿਆਰ ਹੈ, ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਮੇਰੇ ਸਤਿਗੁਰ ਦੀ ਦਰਗਾਹ ਤੇ ਹਜ਼ੂਰ ਆਇਆ ਹੈ ਕਿ ਮਾਤਾ ਪਿਤਾ ਮੇਰੇ ਗੁਰਦੇਵ ਹੈ। ਮਾਤਾ ਦਾ ਪਿਆਰ ਸੰਸਾਰ ਉੱਤੇ ਹੋਰ ਕਿਸੇ ਦੇ ਅੰਦਰ ਨਹੀਂ ਹੈ। ਭਾਵੇਂ ਵੀ ਕੋਈ ਕਿਤਨਾ ਪਿਆਰ ਕਰੇ, ਪਰ ਜੋ ਮਾਂ ਦੇ ਅੰਦਰ ਪਿਆਰ ਦਾ ਵਲਵਲਾ ਹੈ, ਉਹ ਸੰਸਾਰ ਤੇ ਅਜੇ ਕਿਸੇ ਦੇ ਅੰਦਰ ਆਇਆ ਹੀ ਨਹੀਂ ਹੈ। ਇਸ ਕਰਕੇ ਭਾਈ ਸਾਹਿਬ ਜੀ ਕਹਿੰਦੇ, ਜੋ ਮਾਤਾ ਦਾ ਪਿਆਰ ਹੈ ਉਹ ਨਾ ਮਾਸੀ ਵਿੱਚ, ਨਾ ਮਾਮੇ ਵਿੱਚ, ਨਾ ਮਾਮੀਆਂ ਨੂੰ ਅਜੇ ਤਾਈਂ ਇਤਨਾ ਪਿਆਰ ਨਹੀਂ ਭਰਿਆ ਗਿਆ। ਅਖੀਰ।